ਪੈਸੇ, ਪੈਸੇ, ਪੈਸੇ। Instagram ਤੇ ਗੱਲ ਕਰਕੇ ਸਹੇਲੀ ਤੋਂ ਪਵਾਏ ਸੀ ਪੈਸੇ, ਪੈ ਗਏ ਮਹਿੰਗੇ ਮਹਿੰਗੇ ਮਹਿੰਗੇ।
ਉਹਨੇ Instagram ਤੇ ਮੈਸੇਜ ਕੀਤਾ ਸੀ ਮੈਨੂੰ ਉਹਨੇ।
ਠੀਕ ਹੈ।
ਹਾਂਜੀ, ਮੈਸੇਜ ਕੀਤਾ ਸੀ।
ਪਹਿਲਾ ਮੈਸੇਜ ਕੁੜੀ ਨੇ ਕੀਤਾ ਤੁਹਾਨੂੰ?
ਹਾਂਜੀ, ਉਹਨੇ ਮੈਸੇਜ ਕੀਤਾ ਆ।
ਠੀਕ।
ਪਾਇਆ।
ਸਾਰੀ ਗੱਲ ਚੈਟ
ਪੰਜ ਹਜ਼ਾਰ ਰੁਪਏ ਪਾਇਆ, ਪੰਜ ਹਜ਼ਾਰ ਰੁਪਇਆ। ਤੇ ਉਹਨੂੰ ਮੈਨੂੰ ਮੈਸੇਜ ਕੀਤਾ ਸੀ ਕਿ ਮੈਂ ਤੁਹਾਡੇ ਨਾਲ ਰਿਲੇਸ਼ਨਸ਼ਿਪ ਬਣਾਉਣਾ। ਮੈਂ ਕਿਹਾ ਜੀ ਨਹੀਂ ਬਣਾ, ਤੇ ਅਗਲੇ ਮਹੀਨੇ ਵਿਆਹ ਤੇਰਾ, ਤੇਰੇ ਸਾਰੇ ਫੈਮਿਲੀ ਯਾਰ ਮੇਰੇ ਪਿੰਡ ਦੇ ਸਾਰੇ ਨਾਲ ਦੇ, ਇੱਥੇ ਵੀ ਗੁਆਂਢੀ ਨੇ, ਉੱਥੇ ਵੀ ਗੁਆਂਢੀ ਨੇ, ਤੇ ਪੰਗਾ ਪੈ ਸਕਦਾ ਵੇ। ਫਿਰ ਉਹਨਾਂ ਨੇ ਸੁਣਿਆ ਨਹੀਂ, ਤੇ ਫਿਰ ਉਹ ਕਹਿੰਦੀ ਕਿ ਜੇ ਤੁਸੀਂ ਨਹੀਂ ਆਓਗੇ, ਜੇ ਮੈਨੂੰ ਲੈਣ ਨਹੀਂ ਆਓਗੇ ਤੇ ਮੈਂ ਕੁਝ ਕਰ ਲਾਂਗੀ, ਤੇ ਮੇਰੀ ਸਹੇਲੀਆਂ ਨੇ ਸਾਰਿਆਂ ਨੂੰ ਪਤਾ ਕਿ ਤੁਹਾਡੇ ਨਾਲ ਤੁਹਾਡੇ ਨਾਲ ਤੇ ਮੇਰੇ ਨਾਲ ਰਿਸ਼ਤਾ ਹੈਗਾ ਵੇ।
ਜੇਕਰ ਤੁਸੀਂ ਵੀ ਆਪਣੀ ਗਰਲਫ੍ਰੈਂਡ ਕੋਲੋਂ ਪੈਸੇ ਪਵਾਉਂਦੇ ਹੋ ਤੇ ਇਹ ਖਬਰ ਤੁਹਾਡੇ ਕੰਮ ਦੀ। ਜਲੰਧਰ ਦੇ ਬਸਤੀ ਬਾਵਾ ਖੇਲ ਦੇ ਵਿੱਚ ਇੱਕ ਸ਼ਖਸ ਨੂੰ ਇੱਕ ਗਰਲਫ੍ਰੈਂਡ ਨੇ Instagram ਦੇ ਜ਼ਰੀਏ ਸੰਪਰਕ ਕੀਤਾ। ਬਸ ਫਿਰ ਕੀ ਸੀ, ਉਸ ਨੇ ਉਸ ਕੋਲੋਂ ਪੈਸੇ ਮੰਗਵਾ ਲਏ। ਬਸ ਪੈਸੇ ਮੰਗਵਾਉਂਦੇ ਸਾਰ ਹੀ ਘਰਦਿਆਂ ਨੂੰ ਪਤਾ ਲੱਗ ਗਿਆ ਤੇ ਕੁੜੀ ਦੇ ਘਰਦਿਆਂ ਨੇ ਉਹ ਹਾਲ ਕਰਤਾ ਕਿ ਮੁੰਡਾ ਹੁਣ ਵੀਲ ਚੇਅਰ ਤੇ ਪੈ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਇਹ ਪੂਰਾ ਮਾਮਲਾ। DAINIKMAIL PUNJABI TV ਦੇ ਲਈ ਜਲੰਧਰ ਤੋਂ ਗੌਰਵ ਗਰੋਵਰ ਦੀ ਰਿਪੋਰਟ।
ਤੇ ਇੱਥੇ ਆਏ ਸੀ ਘੁੰਮਣ ਫਿਰਨ, ਤੇ ਉਹਨੂੰ ਮੈਨੂੰ ਮੈਸੇਜ ਕੀਤਾ ਸੀ ਕਿ ਮੈਂ ਤੁਹਾਡੇ ਨਾਲ ਰਿਲੇਸ਼ਨਸ਼ਿਪ ਬਣਾਉਣਾ। ਮੈਂ ਕਿਹਾ ਜੀ ਨਹੀਂ ਬਣਾ, ਤੇ ਅਗਲੇ ਮਹੀਨੇ ਵਿਆਹ ਤੇਰਾ, ਤੇਰੇ ਸਾਰੇ ਫੈਮਿਲੀ ਯਾਰ ਮੇਰੇ ਪਿੰਡ ਦੇ ਸਾਰੇ ਨਾਲ ਦੇ, ਇੱਥੇ ਵੀ ਗੁਆਂਢੀ ਨੇ, ਉੱਥੇ ਵੀ ਗੁਆਂਢੀ ਨੇ, ਤੇ ਪੰਗਾ ਪੈ ਸਕਦਾ ਵੇ। ਫਿਰ ਉਹਨਾਂ ਨੇ ਸੁਣਿਆ ਨਹੀਂ, ਤੇ ਫਿਰ ਉਹ ਕਹਿੰਦੀ ਕਿ ਜੇ ਤੁਸੀਂ ਨਹੀਂ ਆਓਗੇ, ਜੇ ਮੈਨੂੰ ਲੈਣ ਨਹੀਂ ਆਓਗੇ ਤੇ ਮੈਂ ਕੁਝ ਕਰ ਲਾਂਗੀ, ਤੇ ਮੇਰੀ ਸਹੇਲੀਆਂ ਨੇ ਸਾਰਿਆਂ ਨੂੰ ਪਤਾ ਕਿ ਤੁਹਾਡੇ ਨਾਲ ਤੁਹਾਡੇ ਨਾਲ ਤੇ ਮੇਰੇ ਨਾਲ ਰਿਸ਼ਤਾ ਹੈਗਾ ਵੇ। ਤੇ ਮੈਂ ਮਨਾ ਵੀ ਬਹੁਤ ਵਾਰੀ ਮਨਾ ਕੀਤਾ, ਇੱਕ ਵਾਰੀ ਨਹੀਂ ਸੌ ਵਾਰੀ ਮਨਾ ਕੀਤਾ। ਤੇ ਕਹਿੰਦੀ ਤੁਸੀਂ ਮੇਰੇ ਨਾਲ ਬਸ ਫਰੈਂਡਸ਼ਿਪ ਕਰ ਲਓ ਤੇ ਮੈਂ ਵਿਆਹ ਦਾ ਮੈਂ ਤੁਸੀਂ ਛੱਡ ਦਿਓ, ਮੈਂ ਵਿਆਹ ਆਪ ਹੀ ਕਰ ਲਾਂਗੀ, ਲੇਕਿਨ ਮੈਂ ਤੈਨੂੰ ਤੇਰੇ ਜਿਹੜੇ ਹੈਗੇ ਬੰਦੇ, ਮੈਂ ਸਾਰਿਆਂ ਨੂੰ ਪਤਾ ਵਾ ਕਿ ਤੁਸੀਂ ਕਿਹੜੇ ਕਿਹੜੇ ਹੈਗੇ ਬੰਦੇ ਨਾਲ ਗੱਲ ਕਰਦੇ ਹੋ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਤੇ ਬਸ ਤੁਸੀਂ ਮੇਰੇ ਨਾਲ।
ਨਹੀਂ, ਬੰਦਿਆਂ ਨਾਲ ਗੱਲ ਕਰਦੇ ਮਤਲਬ ਕੀ, ਸਮਝੇ ਨਹੀਂ।
ਮਤਲਬ ਕੁੜੀਆਂ ਨਾਲ, ਜਿਹੜੇ ਮੇਰੇ ਫਰੈਂਡ ਸੀਗੇ, ਉਹਨੂੰ ਦੱਸਿਆ ਕਿ ਮੈਂ ਹੋਰ ਵੀ ਕੁੜੀਆਂ ਹੈਗੀਆਂ ਮੇਰੇ ਨਾਲ ਗੱਲ।
ਮਤਲਬ ਹੋਰ ਵੀ ਕੁੜੀਆਂ ਨਾਲ ਗੱਲਾਂ ਕਰਦੇ ਸੀ ਤੁਸੀਂ?
ਨਹੀਂ ਨਹੀਂ, ਫਰੈਂਡ ਸੀਗੇ ਉਹ ਸਾਰੇ। ਤੇ ਉਹ- ਹਾਂਜੀ, ਤੇ ਉਹ ਪੁੱਛਦੇ ਵੀ ਜੀ ਕੌਣ ਸੀਗਾ, ਮੈਂ ਕਿਹਾ ਸਾਰੇ ਮੇਰੇ ਦੋਸਤ ਨੇ, ਹੋਰ ਕੋਈ ਨਹੀਂ ਹੈਗੀ।
ਅੱਛਾ, friend ਸੀ। ਅੱਛਾ।
ਕਹਿੰਦੀ ਫਿਰ ਮੈਂ ਤੁਹਾਡੇ ਨਾਲ ਹੀ ਰਹਿਣਾ, ਹੋਰ ਜੋ ਮਰਜ਼ੀ ਹੋਵੇ।
ਨਹੀਂ, ਇਹ ਤੁਹਾਡੇ ਨਾਲ ਜਦੋਂ ਕੁੱਟਮਾਰ ਕਿੱਥੇ ਹੋਈ ਹੈ?
ਕੁੱਟਮਾਰ ਹੋਈ ਹੈ ਇੱਥੇ ਬਸਤੀ ਬਾਬਾ ਖੇਲ।
ਅੱਛਾ ਜੀ।
ਕਿਹਨੇ ਕੀਤੀ ਜੀ ਕੁੱਟਮਾਰ?
ਕੁੱਟਮਾਰ ਇਹ ਉਹਦੇ ਚਾਚਾ ਸੀਗੇ, ਉਹਨਾਂ ਨੇ ਮੈਂ ਦੱਸਿਆ ਕਿ ਕਹਿੰਦਾ ਕਿ ਕੁੜੀ ਕਿੱਥੇ ਆ, ਮੈਂ ਕਿਹਾ ਕੁੜੀ ਇੱਥੇ ਆ ਰਹੀ ਏ, ਤੇ ਗੱਲ ਸੁਣੋ, ਇੱਥੇ ਆਊਗੀ ਤੇ ਤੁਸੀਂ ਮੈਂ ਜਦੋਂ ਲੈਣ ਜਾਵਾਂਗਾ ਤੁਸੀਂ ਮੇਰੇ ਨਾਲ ਆ ਲਿਓ, ਲੈ ਕੇ ਚੱਲ ਜਿਓ।
ਠੀਕ ਹੈ।
ਤੇ ਕੁੜੀ ਦੇ ਨੇ ਪੁੱਛ ਲਿਓ ਰਜਾਮੰਦੀ ਹੈਗੀ ਨਹੀਂ। ਕੁੜੀ ਰਜਾਮੰਦੀ ਸੀਗੀ, ਤੇ ਇਹਨਾਂ ਨੇ ਬਿਨਾਂ ਪੁੱਛਿਆ ਪਹਿਲੇ ਦਾਤ ਚੱਕ ਕੇ ਉਹਨਾਂ ਨੇ ਮੇਰੇ ਗਰਦਨ ਤੇ ਪਾਇਆ, ਫਿਰ ਮੈਨੂੰ ਲੰਬੇ ਪਾ ਕੇ ਮੇਰੇ ਮੂੰਹ ਤੇ ਲੱਤ ਰੱਖ ਕੇ ਕੁੱਟਿਆ ਉਹਨਾਂ ਨੇ।
ਇੱਧਰ ਦੇਖ ਕੇ, ਸਾਹਮਣੇ ਦੇਖ ਕੇ।
ਅੱਛਾ।
ਅਹ ਉਹ ਹੋਰ ਤਿੰਨ ਚਾਰ ਮੁੰਡੇ ਹੋਰ ਵੀ ਆ ਗਏ ਤੇ ਹੋਰ ਪਾਈ ਵੀ ਸੀਗੇ।
ਕੁੜੀ ਬਿਹਾਰ ਤੋਂ ਮਿਲਣ ਆਈ ਸੀ ਤੁਹਾਨੂੰ ਇੱਥੇ?
ਕੁੜੀ, ਹਾਂਜੀ। ਉਹ ਕਹਿੰਦੀ
ਟੱਚ 'ਚ ਕਿੱਦਾਂ ਆਈ ਸੀ ਤੁਹਾਡੇ?
ਕਿੰਨੀ ਦੇਰ ਦਾ ਰਿਲੇਸ਼ਨ ਸੀਗਾ ਤੁਹਾਡਾ ਜੀ?
ਇਹ ਮਤਲਬ ਤਿੰਨ ਕੁ ਮਹੀਨੇ ਦਾ ਜੀ।
ਕਿਸ ਜਗ੍ਹਾ ਦੇ ਉੱਪਰ ਤੁਹਾਡੇ ਨਾਲ ਕੁੱਟਮਾਰ ਹੁੰਦੀ ਸੀਗੀ?
ਤਿੰਨ ਮਹੀਨੇ।
ਤੁਹਾਨੂੰ ਕੁੜੀ, ਇੱਕ ਮਿੰਟ।
ਤੁਹਾਡੇ ਨਾਲ ਕੁੱਟਮਾਰ ਕਿਸ ਜਗ੍ਹਾ ਦੇ ਉੱਤੇ ਹੁੰਦੀ ਸੀ?
ਇੱਥੇ ਮਤਲਬ ਬਸਤੀ ਬਾਬਾ ਖੇਲ।
ਅੱਛਾ।
ਤਾਂ ਵੀ ਇਹਨੂੰ ਮਾਰ ਦੇਣਾ ਜਾਣੋ ਤੇ ਮੈਂ ਘਰੋਂ
ਨਹੀਂ ਨਹੀਂ, ਤੁਸੀਂ ਉੱਥੇ ਕਿੱਦਾਂ ਗਏ? ਤੁਹਾਨੂੰ ਬੁਲਾਇਆ ਗਿਆ ਸੀ ਉੱਥੇ?
ਕਿੱਥੇ? ਉਹਨੇ ਨਹੀਂ, ਉੱਥੇ ਮੈਨੂੰ ਗੱਡੀ 'ਚ ਬਿਠਾ ਕੇ ਲੈ ਗਏ ਸੀ।
ਫੋਨ ਲੈ ਕੇ ਗਿਆ ਸੀ?
ਉਹ ਆਏ ਸੀਗੇ ਬੰਦੇ ਉਹਨਾਂ ਦੇ।
ਤੁਹਾਡੇ ਘਰੋਂ ਬਿਠਾ ਕੇ ਲੈ ਗਏ ਸੀ?
ਨਹੀਂ, ਰਸਤੇ ਚੱਕਿਆ ਉਹਨਾਂ ਨੇ ਮੈਨੂੰ।
ਅੱਛਾ ਜੀ।
ਹਾਂਜੀ, ਮੈਂ ਭੱਜਦਾ ਪਿਆ ਸੀ ਕਿ ਮੈਨੂੰ ਫੜਨ ਨਾ, ਉਹ ਰਸਤੇ ਫੜ ਕੇ ਮੁੰਡੇ ਆਏ ਸੀਗੇ।
ਜਦੋਂ ਕੁੱਟਮਾਰ ਹੋਈ ਉਦੋਂ ਕੁੜੀ ਨਾਲ ਸੀ ਤੁਹਾਡੇ ਕਿ ਕੁੜੀ ਨੇ ਆਉਣਾ ਸੀ ਮਿਲਣ ਹਲੇ?
ਕੁੜੀ ਆਉਣਾ ਸੀ ਹਲੇ, ਤੇ ਮੈਂ ਕਹਿੰਦਾ ਗੱਲ ਸੁਣੋ, ਪਹਿਲਾਂ ਕੁੜੀ ਤੋਂ ਆਉਣ ਦਿੰਦਾ, ਉਹ ਤੋਂ ਬਾਅਦ ਜੋ ਹੋਊਗੀ ਗੱਲ ਮੈਨੂੰ ਮਾਰ
ਤੇ ਕੁੜੀ ਨਾਲ ਗੱਲ ਹੋਈ ਹੁਣ ਤੁਹਾਡੀ?
ਕੁੜੀ ਨਾਲ ਗੱਲ ਹੀ ਨਹੀਂ ਕਰਾਂਦਾ ਵੀ, ਮੇਰਾ ਫੋਨ ਖੋ ਕੇ ਰੱਖੇ ਦਾ ਵੇ।
ਹੂੰ ਹੂੰ
ਅੱਛਾ, ਤੁਹਾਡਾ ਫੋਨ ਉਹਨਾਂ ਦੇ ਕੋਲ ਆ?
ਤੇ ਕੁੜੀ ਦਾ ਨੰਬਰ ਹੈ ਨਹੀਂਗਾ?
ਹਾਂਜੀ, ਅੱਜ ਕੁੜੀ ਜਦੋਂ ਫੋਨ ਕਰਦੀ ਪਈ ਹੈ ਮੈਨੂੰ ਕੰਟੈਕਟ ਕਰਨ ਦੀ, ਤੇ ਉਹ ਹੋਰ ਕੋਈ ਜਿਹੜੇ ਬੰਦੇ ਬੋਲਦੇ ਉਹਨਾਂ ਦੇ ਫੋਨ ਸੁਣ ਕੇ ਕੱਟ ਦਿੰਦੀ ਪਈ ਏ।
ਹੂੰ।
ਕੁੜੀ ਨਾਲ ਕੁੜੀ ਮਿਲੀ ਮਤਲਬ ਪਿੰਡ ਦੇ ਨਾਲ ਦੀ ਹੈਗੀ ਆ ਤੇ ਇੱਥੇ ਮੈਨੂੰ ਸ਼ੁਰੂ ਤੋਂ ਜਾਣਦੀ ਆ ਉਹ।
ਕੁੜੀ ਮਿਲੀ ਕਿੱਦਾਂ ਹੈ ਭਾਜੀ ਤੁਹਾਨੂੰ?
ਤੇ ਜਦੋਂ ਇੱਥੇ ਆਈ ਇਸ ਟਾਈਮ ਉਹ ਜੀ ਆ ਰਹੀ ਸੀ ਇੱਥੇ ਤੇ ਉਹਨਾਂ ਨੇ ਚੱਕ ਕੇ ਲੈ ਗਏ ਜੀ ਉਧਰੋਂ ਉਹਦੀ ਉਧਰੋਂ ਲੈ ਗਏ।
ਨਹੀਂ, ਹੁਣ ਇਸ ਟਾਈਮ ਕੁੜੀ ਕਿੱਥੇ ਆ?
ਫੋਨ ਲੈ ਗਿਆ ਚੱਕ ਕੇ ਕੁੜੀ ਨੂੰ ਵੀ?
ਉਹਦੇ ਚਾਚਾ ਜੀ।
ਉਹਦੇ ਚਾਚੇ ਚੱਕ ਕੇ ਲੈ ਗਏ।
ਹਾਂਜੀ
ਨਹੀਂ, ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਉੱਥੇ ਕੁੱਟਮਾਰ ਹੋਈ ਹੈ। ਨਹੀਂ, ਕਿਹੜੇ ਕਿਹੜੇ ਬੰਦੇ ਉੱਥੇ ਮੌਜੂਦ ਸੀ ਜੋ ਤੁਹਾਡੀ ਕੁੱਟਮਾਰ ਹੋਈ ਉੱਥੇ?
ਹਾਂਜੀ ਹਾਂਜੀ। ਮੈਂ ਜਾਣਦਾ ਕਿਸੇ ਨੂੰ ਨਹੀਂ ਜੀ।
ਨਹੀਂ, ਤੁਸੀਂ ਕਹਿ
ਪਹਿਲਾਂ ਦੇਖਿਆ ਕਦੀ ਮੁੰਡਿਆਂ ਨੂੰ?
ਜਿੰਨਾ ਦਫ਼ਤਰ ਸੀਗਾ ਉਹ ਉੱਥੇ ਸੀਗੇ, ਜਿੰਨਾ ਦਫ਼ਤਰ 'ਚ ਤੁਹਾਡੇ ਨਾਲ ਕੁੱਟਮਾਰ ਹੋਈ ਹੈ ਉਹ ਉੱਥੇ ਸੀਗੇ, ਉਹਨਾਂ ਨਾਲ ਉਹਨਾਂ ਨੇ ਵੀ ਤੁਹਾਡੇ ਨਾਲ ਕੁੱਟਮਾਰ ਕੀਤੀ ਹੈ?
ਹਾਂਜੀ ਹਾਂਜੀ, ਉਹਨਾਂ ਦੇ ਸਾਰੇ, ਹਾਂ ਉਹਦੇ ਸੀਗੇ। ਹਾਂਜੀ, ਉਹਨਾਂ ਨੇ ਚਾਰ ਬੰਦੇ ਫੜੇ ਸੀਗੇ ਤੇ ਇੱਕ ਬੰਦੇ ਨੂੰ ਲੰਬੇ ਪਾ ਕੇ ਮੈਨੂੰ ਪਿੱਛੋਂ ਤੇ ਕੱਪੜੇ ਲਾ ਕੇ ਮੈਨੂੰ ਡੰਡੇ ਮਾਰਨ ਦੇ।
ਅੱਛਾ, ਉਹਨਾਂ ਨੇ ਵੀ ਨਾਲ ਹ- ਹੱਥ ਮਰਜ਼ੀ ਨਾਲ ਤੁਹਾਨੂੰ ਪਹਿਲਾਂ ਮਿਲਣ ਆਈ ਹੈ?
ਕੀ ਕਹਿ
ਹਾਂਜੀ, ਕੱਲੇ ਉਹ ਆ ਰਹੀ ਸੀ ਮ- ਮਰਜ਼ੀ ਨਾਲ ਹੀ। ਉਹ ਕਹਿੰਦੀ ਮੇਰੇ ਟਿਕਟ ਕਰਾ ਦੇ, ਮੈਂ ਕਿਹਾ ਟਿਕਟ ਨਹੀਂ ਕਰਾਣਾ।
ਅੱਛਾ। ਹੂੰ
ਤੇ ਕਹਿੰਦੀ ਜੇ ਜੇ ਨਹੀਂ ਟਿਕਟ ਕਰਾਣਾ, ਮੈਂ ਕਿਹਾ ਮੇਰੇ ਕੋਲ ਪੈਸੇ ਪੂਏ ਹੈ ਨਹੀਂ ਰੁਪਈਆ। ਉਹਨੇ ਆਪ ਮੇਰੇ ਅਕਾਊਂਟ 'ਚ ਪੰਜ ਸੌ ਰੁਪਏ ਪਾਇਆ ਵੇ, ਪੰਜ ਹਜ਼ਾਰ ਰੁਪਏ ਪਾਇਆ, ਪੰਜ ਹਜ਼ਾਰ ਰੁਪਇਆ,
ਸਾਰੀ ਗੱਲ ਚੈਟ ਤੇ ਹੋਈ ਸੀ?
ਹੂੰ
ਪੰਜ ਰੁਪਏ ਪਾਇਆ ਤੇ ਮੈਂ ਦੋ ਹਜ਼ਾਰ ਦਾ ਉਹਦਾ ਟਿਕਟ ਕਰਾਇਆ ਹੈ। ਤੇ ਉਹ ਕਹਿੰਦੀ ਇਹ- ਸਾਰੇ ਇਹ ਕਹਿੰਦੇ ਕਿ ਤੂੰ ਟਿਕਟ ਕਰਾ ਕੇ ਜ਼ਬਰਦਸਤੀ
ਹੂੰ
ਹੁਣ ਪੁੱਛ ਕੇ ਗੱਲਬਾਤ ਕਿੱਦਾਂ ਹੋਈ?
ਖਿੱਚ ਕੇ ਲੈ ਕੇ ਆਇਆ ਇਹਨੂੰ ਉੱਥੋਂ। ਮੈਂ ਲੈ ਕੇ ਨਹੀਂ ਆਇਆ, ਉਹ ਆਪੇ ਹੀ ਆਂਦੀ
ਹੂੰ ਹੂੰ
ਤੁਹਾਡੀ ਗੱਲਬਾਤ ਸ਼ੁਰੂ ਕਿੱਦਾਂ ਹੋਈ ਕੁੜੀ ਨਾਲ?
ਪਈ ਸੀ। ਉਹਨੇ Instagram ਤੇ ਮੈਸੇਜ ਕੀਤਾ ਸੀ ਮੈਨੂੰ ਉਹਨੇ।
ਠੀਕ ਹੈ।
ਹਾਂਜੀ, ਮੈਸੇਜ ਕੀਤਾ ਸੀ ਤਾਂ।
ਪਹਿਲਾ ਮੈਸੇਜ ਕੁੜੀ ਨੇ ਕੀਤਾ ਤੁਹਾਨੂੰ?
ਹਾਂਜੀ, ਉਹਨੇ ਹੀ ਮੈਸੇਜ ਕੀਤਾ ਆ।
ਠੀਕ ਹੈ ਜੀ।
ਸਰ, ਹੁਣੇ ਤੁਸੀਂ ਕਹਿ ਰਹੇ ਮੇਰੀ ਭੈਣ ਦੀ ਸਹੇਲੀ ਸੀਗੀ, ਪਹਿਲਾਂ ਛੋਟੇ ਹੁੰਦੇ ਜਾਣਦੀ ਸੀਗੀ, ਤੇ ਹੁਣ ਤੁਸੀਂ ਕਹਿ ਰਹੇ ਕੋਈ ਕੁੜੀ ਹੈ।
ਭੈਣ ਦੀ ਸਹੇਲੀ ਨਹੀਂ ਸੀ, ਮਤਲਬ ਨਾਲ ਦੇ ਪਿੰਡ ਦੇ ਹੀ ਰਹੇ ਆ ਸ਼ੁਰੂ ਤੋਂ ਹੀ।
ਠੀਕ ਹੈ।
ਹਾਂਜੀ, ਜਿੱਦਾਂ ਆਂਢ ਗੁਆਂਢ ਹੁੰਦੇ ਨਾ।
ਅੱਛਾ, ਇੱਕੋ ਹੀ ਪਿੰਡ ਦੇ ਨਾਲ ਰਹਿੰਦੇ ਸੀਗੇ ਸ਼ੁਰੂ ਤੋਂ?
ਹਾਂਜੀ, ਇੱਕੋ ਉੱਥੇ ਵੀ ਨਾਲ ਅ, ਹਾਂਜੀ, ਉੱਥੇ ਵੀ ਰਹੇ ਆ ਤੇ
ਹੂੰ ਹੂੰ
ਨਹੀਂ, ਹੁਣ ਜਦੋਂ ਮੇਰੀ ਗੱਲ
ਇੱਥੇ ਵੀ ਰਹੇ ਆ।
ਪਰ ਜਿਹੜੀ ਗੱਲਬਾਤ ਹੋਈ ਉਹ ਤੁਹਾਡੀ ਇੰਸਟਾ ਤੇ ਹੀ ਹੋਈ ਹੈ ਨਾ?
ਸੁਣੋ,
ਹਾਂਜੀ
ਤੁਸੀਂ ਉਦੋਂ ਇੱਥੇ ਸੀ, ਉਹ ਪਿੰਡ ਸੀ?
ਨਹੀਂ ਹੁਣ ਜਦੋਂ ਤਾਂ ਮੇਰੀ ਗੱਲ ਸੁਣੋ, ਹੁਣ ਜਦੋਂ ਤੁਹਾਡੇ ਨਾਲ
ਹਾਂਜੀ, ਜਦੋਂ ਇੱਥੇ ਇੱਥੇ ਆਏ ਸੀਗੇ ਘੁੰਮਣ ਫਿਰਨ।
ਅੱਛਾ, ਉਦੋਂ ਗੱਲਬਾਤ ਹੋਈ ਤੁਹਾਡੀ?
ਹੁਣ ਜਦੋਂ ਤੁਹਾਡੇ ਨਾਲ ਗੱਲਬਾਤ, ਮੇਰੀ ਗੱਲ ਸੁਣੋ, ਜਦੋਂ ਤੁਹਾਡੇ ਨਾਲ ਲੜਾਈ ਹੋਈ ਹੁਣ ਉੱਥੇ ਇਹ ਸਾਰੇ ਪੰਜਾਬੀ ਸੀਗੇ?
ਹਾਂਜੀ, ਉਦੋਂ ਗੱਲਬਾਤ ਹੋਈ ਆ। ਹਾਂਜੀ, ਸਾਰੇ ਪੰਜਾਬੀ ਸੀਗੇ।
ਤੇ ਤੁਸੀਂ ਕਹਿ ਰਹੇ ਕੁੜੀ ਬਿਹਾਰ ਦੀ ਆ, ਤੇ ਇਹ ਪੰਜਾਬੀ ਨੇ, ਇਹਨਾਂ ਦੇ ਸੰਪਰਕ ਵਿੱਚ ਕਿੱਦਾਂ ਆਏ?
ਹਾਂਜੀ, ਉਹਦਾ ਚਾ ਉਹਦਾ ਚਾਚਾ ਜਿਹੜਾ ਚਾਚਾ ਜਿਹੜਾ ਹੈਗਾ ਉਹ- ਉਹਦਾ ਗੱਲਬਾਤ ਬਹੁਤ ਆ।
ਚਾਚਾ ਸੀਗਾ,
ਉਹ ਤਾਂ ਸ਼ੁਰੂ ਤੋਂ ਨਸ਼ੇੜੀ ਸੀ, ਤੁਹਾਨੂੰ ਪਤਾ ਹੀ ਨਸ਼ੇੜੀ ਦੀ ਕਿੰਨੀ ਗੱਲਬਾਤ ਹੁੰਦੀ।
ਕੌਣ ਹੈ, ਕੌਣ ਹੈ ਚਾਚਾ ਉਹਦਾ?
ਚਾਚਾ ਉਹਦਾ ਲਲਨ singh.
ਅੱਛਾ,
ਹਾਂਜੀ
ਉਹ ਪ੍ਰਵਾਸੀ ਹੈ,
ਕਿੱਥੇ ਦੇ ਰਹਿਣ ਵਾਲੇ ਆ?
ਹਾਂਜੀ, ਉਹ ਪ੍ਰਵਾਸੀ ਆ।
ਉਹ ਉਹਨਾਂ ਦਾ ਵਾਕਫ ਸੀਗਾ।
ਉਹ ਆਕਾ ਉਹਦੀ ਬਹੁਤ ਗੱਲਬਾਤ ਹੈ, ਬਹੁਤ ਸ਼ੁਰੂ ਤੋਂ ਇੱਥੇ ਰਿਹਾ, ਉਹਦਾ ਜਨਮ ਜਨਮ ਸਾਰਾ ਕੁਝ ਤੇ ਗੱਲਬਾਤ ਬਹੁਤ ਆ ਉਹਦੀ।
ਓਕੇ।
ਮਤਲਬ ਜੰਪ ਵਾਲ ਇੱਥੇ ਦਾ ਉਹ।
ਹਾਂਜੀ ਹਾਂਜੀ,
ਹੂੰ।
ਲੜਕੀ ਦਾ ਚਾਚਾ ਕਿੱਥੇ ਦਾ ਰਹਿਣ ਵਾਲਾ ਸੀ?
ਉਹ ਯੂਪੀ ਦਾ।
ਨਹੀਂ, ਹੁਣ ਤੁਸੀਂ ਕੀ ਤੁਸੀਂ ਕੀ ਕਹਿੰਦੇ, ਤੁਹਾਡੀ ਕਾਰਵਾਈ ਕਿਉਂ ਨਹੀਂ ਹੋ ਰਹੀ?
ਨਹੀਂ, ਇੱਥੇ ਕਿਹੜੀ ਰਹਿੰਦਾ ਉਹ?
ਕਾਰਵਾਈ ਕਹਿੰਦੇ ਪਏ ਕਿ ਜਦ ਤੱਕ ਕੁੜੀ ਨਹੀਂ ਲੱਭੂਗੀ ਜਦ ਤੱਕ ਤੇਰੇ ਤੇ ਸਾਰਾ ਕੁਝ ਪਾ ਦੇਣਾ, ਅਸੀਂ ਦਸ ਸਾਲ ਦਾ ਕੇਸ ਕਰ ਦੇਣਾ ਤੇਰੇ ਤੇ।
ਕੌਣ ਕਹਿੰਦਾ ਇੰਨੀ ਗੱਲ ਤੁਹਾਨੂੰ?
ਇਹ ਸਾਰੇ ਕਹਿੰਦੇ ਪਏ ਸੀ, ਇਹ ਮਤਲਬ ਜਿੱਥੇ ਗਏ ਸੀ ਆਪਾਂ ਰਿਪੋਰਟ ਲਿਖਾਣ।
ਅੱਛਾ।
ਹਾਂਜੀ, ਤੇ ਇਹੀ ਕਿਹਾ ਜੀ ਕੁੜੀ ਆਉਣ ਦਿੰਦੋ, ਉਸ ਤੋਂ ਬਾਅਦ ਜੋ ਗੱਲ ਹੋਊਗੀ। ਜੇ ਕੁੜੀ ਕਹੂਗੀ ਮੇਰੇ ਨਾਲ ਰਹਿਣਾ ਤਾਂ ਵਿਆਹ ਵੀ ਕਰਾ ਲਾਂਗਾ, ਜੇ ਕਹੂਗੀ ਨਹੀਂ ਤਾਂ ਮੈਂ ਉਹਨੂੰ ਕਹਾਂਗਾ ਕਿ ਸੱਚ ਬੋਲ ਦੋ ਕਿ ਮੈਨੂੰ ਪਰੇ ਕਰ ਦਿਓ, ਬਸ ਮੈਂ ਨਿਕਲ ਰਿਹਾ ਕਰ ਦਿਓ ਮੈਨੂੰ ਇਹ ਚੀਜ਼ਾਂ ਤੋਂ।
ਹੂੰ ਹੂੰ ਹੂੰ
ਨਹੀਂ, ਜਿਹੜੇ ਦਫ਼ਤਰ 'ਚ ਤੁਹਾਡੇ ਨਾਲ ਕੁੱਟਮਾਰ ਹੋਈ, ਤੁਸੀਂ ਉੱਥੇ ਪਹਿਲਾਂ ਵੀ ਆਉਣ ਜਾਣ ਸੀਗਾ ਤੁਹਾਡਾ?
ਹਾਂਜੀ, ਉਹੀ ਮਹੱਲੇ 'ਚ ਰਹੇ ਆ ਮੈਂ।
ਨਹੀਂ ਨਹੀਂ, ਤੁਸੀਂ ਦਫ਼ਤਰ 'ਚ ਜਾਂਦੇ ਸੀ ਪਹਿਲਾਂ ਉੱਥੇ?
ਕਦੇ ਵੀ ਨਹੀਂ ਗਿਆ ਦਾ ਮੈਂ, ਕਦੇ ਵੀ ਨਹੀਂ।
ਅੱਛਾ, ਤੇ ਉੱਥੇ ਪੁਲਿਸ ਨੇ ਕੋਈ ਚੈੱਕ ਨਹੀਂ ਕੀਤਾ ਆ ਕੇ ਕਿ ਤੁਹਾਡੇ ਨਾਲ ਕੁੱਟਮਾਰ ਹੋਈ, ਕੈਮਰੇ ਚੈੱਕ ਨਹੀਂ ਕੀਤੇ ਉੱਥੇ?
ਹਾਂਜੀ, ਕਦੇ ਵੀ ਨਹੀਂ ਗਿਆ ਦਾ ਮੈਂ ਉੱਥੇ। ਉੱਥੇ ਕੁਛ ਨਹੀਂ ਕੀਤਾ। ਮੈਂ ਦੱਸਿਆ ਵੀ ਸਾਰਾ ਕੁਝ ਦੱਸਿਆ ਕਿ ਮੈਨੂੰ ਇਹਨਾਂ ਨੇ ਕੁੱਟਿਆ ਹੈ।
ਉੱਥੇ ਦਫ਼ਤਰ 'ਚ ਕੈਮਰੇ ਵਗੈਰਾ ਲੱਗੇ ਦੇ ਆ ਜੀ?
ਜੇ ਇਹਨਾਂ ਧਿਆਨ ਨਹੀਂ ਦਿੱਤਾ ਜੀ ਉੱਥੇ।
ਮੁੜ ਕੇ ਹੁਣ ਕੁੜੀ ਨਾਲ ਗੱਲਬਾਤ ਹੋਈ ਤੁਹਾਡੀ ਕਿਸੇ ਹੋਰ ਦੇ ਫੋਨ ਤੋਂ ਜਾਂ ਕਿਸੇ ਹੋਰ ਦੇ ਫੋਨ 'ਚ ਤੁਸੀਂ ਆਪਣੀ ਆਈਡੀ ਖੋਲੀ?
ਫੋਨ ਕਰਦੇ ਫੋਨ ਕਰਦੀ ਪਈ ਹੈ ਮੈਨੂੰ ਕੰਟੈਕਟ ਕਰਨ ਦੀ, ਲੇਕਿਨ ਮੇਰਾ ਫੋਨ ਖੋ ਕੇ ਰੱਖਿਆ ਦਾ ਉਹਨਾਂ ਨੇ।
ਨਹੀਂ, ਤੁਸੀਂ ਕਿਸੇ ਹੋਰ ਦੇ ਫੋਨ ਤੋਂ, ਆਪਣੇ ਘਰ ਦੇ ਫੋਨ ਤੋਂ ਗੱਲ ਕੀਤੀ ਆ? ਉਹ ਕੁੜੀ ਉਹਨਾਂ ਕੋਲੇ ਆ ਜਾਂ ਕਿੱਥੇ ਆ?
ਕੁੜੀ ਉਹਨਾਂ ਕੋਲ ਹੀ ਆ ਸ਼ਾਇਦ, ਹਾਲੇ ਆਈ ਨਹੀਂ ਇੱਥੇ। ਮੈਂ ਜਦੋਂ ਫੋਨ ਕੀਤਾ, ਇੱਕ ਕੰਟੀਨ ਵਾਲੇ ਦਾ ਨੰਬਰ ਲੈ ਕੇ ਟ੍ਰੇਨ 'ਚੋਂ ਉਹਨੇ ਫੋਨ ਕੀਤਾ ਤੇ ਮੈਂ ਦਿੱਲੀ ਉਤਰ ਚੁੱਕੀ ਹਾਂ, ਮੈਂ ਦਿੱ- ਜਲੰਧਰ ਲਈ ਆ ਰਹੀ ਹਾਂ।
ਹੂੰ।
ਲਿੰਕ ਪਾ ਦੇਣਾ ਆਪਾਂ ਨੂੰ।
ਅੱਛਾ, ਉਹਨੇ ਕਿਸੇ ਦੇ ਫੋਨ ਤੋਂ ਫੋਨ ਕੀਤਾ।
ਹਾਂਜੀ, ਕਿਉਂਕਿ ਉਹਦਾ ਫੋਨ ਸਵਿਚ ਆਫ ਸੀ।
ਅੱਛਾ ਜੀ।
ਤੇ ਉਹ ਜਦੋਂ ਇੱਥੇ ਆਈ ਏ, ਜਦੋਂ ਅਹ, ਉਹ ਕਹਿੰਦੇ ਸੀ ਅਸੀਂ ਜਾ ਕੇ ਲੁਧਿਆਣਾ ਹੀ ਚੱਕ ਲੈਣਾ, ਜਲੰਧਰ ਆਉਣ ਨਹੀਂ ਦੇਣਾ।
ਹਾਂ। ਹੂੰ।
ਇਹ ਇਹਦਾ ਚਾਚਾ
ਤੇ ਹੁਣ ਤੁਸੀਂ ਇਹਨਾਂ ਦਾ ਨਾਮ
ਪਹੁੰਚਣਾ ਕਿੰਨੇ ਵਜੇ ਸੀਗਾ ਅੱਜ ਜਲੰਧਰ?
ਜਿਹਦੇ ਦਫ਼-
ਕੱਲ ਦੀ ਕੱਲ ਦੀ ਪਹੁੰਚੀ ਹੋਈ ਹੈ ਉਹ।
ਕੱਲ ਦੀ ਪਹੁੰਚੀ ਹੋਈ ਹੈ।
ਹਾਂ, ਕੱਲ ਦੀ ਪਹੁੰਚੀ ਹੋਈ ਹੈ ਉਹ।
ਕੱਲ ਤੋਂ ਬਾਅਦ ਅੱਜ ਤੱਕ ਕੋਈ ਗੱਲ ਹੋਈ ਹੈ ਤੁਹਾਡੀ?
ਹਲੇ ਉਹ ਪਿੰਡ ਲੈ ਕੇ ਚੱਲੇ ਆ ਉਧਰੋਂ।
ਜਿਹੜੇ ਦਫ਼ਤਰ ਤੋਂ ਨਾਲ ਮਾਰਕੀਟ ਹੋਈ ਹੈ,
ਜਿਹੜੇ ਦਫ਼ਤਰ ਤੁਹਾਨੂੰ ਕੁੱਟ ਪਈ ਸੀ,
ਹਾਂਜੀ,
ਉਹ
ਉਹ ਪੁਲਿਸ ਨੂੰ ਦੱਸਿਆ ਸੀ? ਉਹ ਪੁਲਿਸ
ਸਾਰਾ ਕੁਝ ਦੱਸਿਆ ਜੀ।
ਉਹ ਕੀ ਨਾਮ ਕੀ ਸੀ ਉਹ ਬੰਦੇ ਦਾ
ਤੇ ਕੀ ਕਹਿ ਰਹੇ?
ਕਿਹੜੇ ਜਿਨ੍ਹਾਂ ਨੇ ਕੁੱਟਿਆ ਜੀ?
ਜਿਹਦੇ ਜਿਹਦੇ ਘ- ਦਫ਼ਤਰ ਤੇ ਤੁਹਾਡਾ ਕੁੱਟਮਾਰ ਹੋਈ ਹੈ?
ਉਹਨੇ ਉਹ ਉਹਨਾਂ ਦਾ ਨਾਂ ਹੈਗਾ ਜੀ ਘੁੰਮਣ ਸਾਹਿਬ ਦੀ ਬਸ ਇਹੀ ਮਸ਼ਹੂਰ।
ਘੁੰਮਣ।
ਹਾਂਜੀ, ਘੁੰਮਣ।
ਅੱਛਾ ਜੀ, ਘੁੰਮਣ ਹੈ ਕੌਣ ਹੈ ਜੀ ਕੋਈ?
ਕਿਹੜਾ ਥਾਣਾ ਕਿਹੜਾ ਪੈਂਦਾ ਭਾਈ ਤੁਹਾਨੂੰ?
ਥਾਣਾ ਅ, ਚਾਰ ਨੰਬਰ ਚੌਕੀ ਹੈ, ਬਸਤੀ ਬਾਬਾ ਖੇਲ।
ਠੀਕ ਹੈ ਜੀ।
ਹਾਂਜੀ, ਤੇ ਬਸ ਇਹੀ ਮੈਂ ਕਹਿੰਦਾ ਕਿ ਬਸ ਮੈਂ ਕੁੜੀ ਆਵੇ ਚਾਹੇ ਨਾ ਆਵੇ, ਮੇਰੇ ਕੋ ਬੇਸ਼ੱਕ ਮੇਰੇ ਕੋ ਬਸ ਬਚਾ ਲਿਆ ਜਾਵੇ। ਮੇਰੇ ਕੋ ਪੈਸਾ ਪੂਸਾ ਹੈ ਨਹੀਂ, ਕਿਉਂਕਿ ਉਹਨਾਂ ਕੋਲ ਬਹੁਤ ਸਪੋਰਟਰ ਆ, ਸਾਡੇ ਕੋਲ ਕੋਈ ਸਪੋਰਟਰ ਹੈ ਨਹੀਂ। ਅਸੀਂ ਤਾਂ ਆਏ ਹਾਂ, ਮੈਂ ਮੈਂ ਹਾਲੇ ਸਟੱਡੀ ਕਰਦਾ ਪਿਆ, ਬੀਬੀਏ ਕਰਦਾ ਪਿਆ ਜੀ, ਸੈਂਡ ਸੋਲਜਰ।
ਹੂੰ। ਨਹੀਂ, ਤੁਹਾਨੂੰ ਇੱਕ ਤੇ ਮੰਜੇ ਤੇ ਪਾਤਾ, ਇੱਕ ਇਲਾਕੇ ਦਾ ਮੋਹਤਬਾਰ ਹੋਵੇ ਵਿਅਕਤੀ ਹੋਵੇ, ਮੌਜੂਦਾ ਸਰਕਾਰ ਦੇ ਵਿੱਚ ਹੋਵੇ, ਤਾਂ ਵੀ ਜਿਹੜਾ ਇੱਕ ਸਾਈਡ ਕਿਉਂ ਲੈ ਰਿਹਾ, ਦੋਨੋਂ ਸਾਈਡ ਕਿਉਂ ਨਹੀਂ? ਤੁਹਾਡੀ ਤੁਹਾਡੀ ਕਿਉਂ ਨਹੀਂ ਸੁਣੀ ਜਾ ਰਹੀ?
ਪੈਸੇ ਦੀ ਗੱਲਬਾਤ ਆ ਸਾਰੀ ਜੀ, ਸਪੋਰਟ ਹੀ ਹੈ ਜੀ ਉਹਨਾਂ ਕੋਲ ਹੈਗੇ, ਰਾਜਨੀਤਿਕ ਬੰਦੇ ਹੈਗੇ, ਸਾਡੇ ਕੋਲ ਤਾਂ ਹੈ ਨਹੀਂ ਕੋਈ ਵੀ।
ਹੂੰ।
ਅਸੀਂ ਤਾਂ ਪਰਦੇਸੀ ਬੰਦੇ ਆ, ਅਸੀਂ ਕੀ ਕਰ ਸਕਦੇ ਆ।
ਹੂੰ।
ਉਹ ਉਹਨੇ ਇਹ ਵੀ ਗੱਲ ਕਿਹਾ ਸੀ ਜਿਹੜਾ ਅਹ, ਆਮ ਆਦਮੀ ਪਾਰਟੀ ਕਹਿੰਦਾ ਇਹ ਜੇ ਚੱਲ ਗਿਆ ਨਾ ਉਹ ਐਮਐਲਏ ਕੋ ਤੇ ਇਹ ਨਾ ਬਹੁਤ ਪੰਗਾ ਪੈ ਸਕਦਾ। ਉਹ ਕਹਿੰਦਾ ਇਹਨਾਂ ਜੋਗੇ ਹੈ ਨਹੀਂ, ਇਹਨਾਂ ਦੀ ਔਕਾਤ ਹੀ ਹੈ ਨਹੀਂ।
ਅੱਛਾ, ਤੇ ਉਹ ਉਹਨਾਂ ਨੂੰ ਕਿਹਦੀ ਸਪੋਰਟ ਹੈ ਜੀ ਇਦਾਂ ਦੀ?
ਹਾਂਜੀ, ਉਹ ਇਹ ਵੀ ਗੱਲ ਕਿਹਾ ਸੀ। ਉਹਨਾਂ ਦੀ ਸਪੋਰਟ ਹੈਗੀ ਬੰਦਿਆਂ ਦੀ, ਵੱਡੇ ਵੱਡੇ ਬੰਦੇ ਹੈਗੇ ਆ,
ਨਹੀਂ, ਕੌਣ ਹੈ, ਕਿੰਨਾ ਕੌਣ ਸਪੋਰਟ ਕਰਦੇ ਉਹਨਾਂ ਨੂੰ?
ਮਤਲਬ ਪੁਲਿਸ ਵਾਲੇ ਵੀ ਹੈਗੇ ਆ ਤੇ ਉਹਨਾਂ ਦੇ ਰਾਜਨੀਤੀ ਵੀ ਬੰਦੇ ਵੀ ਹੈਗੇ ਆ। ਉਹਨਾਂ ਨੇ ਪਹਿਲੇ ਹੀ ਉੱਥੋਂ ਫੋਨ ਕਰਕੇ ਕਰਤਾ ਸੀ।
ਅੱਛਾ, ਮਤਲਬ ਤਾਂ ਹੀ ਕਾਰਵਾਈ ਨਹੀਂ ਹੋ ਰਹੀ ਤੁਹਾਡੀ।
ਹਾਂਜੀ, ਉਹ ਉਹਨਾਂ ਨੇ ਪਹਿਲੇ ਫੋਨ ਕਰਕੇ ਕਰਤਾ ਸੀ ਕਿ ਮੰਗ ਇਹ ਕਰਦਾ ਕਿ ਮੈਂ ਕੁੜੀ ਚੱਲ ਗਈ ਆ, ਹਰ ਇੱਕ
ਕੀ ਤੁਸੀਂ ਮੰਗ ਕੀ ਕਰਦੇ ਹੋ?
ਦਫ਼ਤਰ ਹੈ ਕਿਹੜੀ ਜਗ੍ਹਾ ਤੇ?
ਮੈਨੂੰ ਕਨਫਰਮ ਨਹੀਂ ਹੈਗਾ ਕਰ ਗਈ ਏ।
ਪੁੱਛੋ
ਉਹਦਾ ਪਿੰਡੋਂ ਮੈਨੂੰ ਫੋਨ ਆ ਰਿਹਾ ਕਿ ਹਾਂ ਕੁੜੀ ਆ ਰਹੀ ਹੈ ਇੱਥੇ, ਮਤਲਬ ਉਹਨਾਂ ਨੇ ਚਾਚਾ ਨੇ ਫੜ ਲਿਆ ਹੈ ਸਟੇਸ਼ਨ ਤੋਂ ਹੀ। ਤੇ ਬਸ ਮੈਂ ਇਹੀ ਚਾਹੁੰਦਾ ਕਿ ਮੇਰਾ ਮਤਲਬ ਜੋ ਹੈ ਮੇਰੇ ਫੈਮਿਲੀ ਨੂੰ ਛੱਡ ਦਿੱਤਾ ਹੋਵੇ, ਕਿਉਂਕਿ ਉਹਨਾਂ ਨੇ ਹਮਲਾ ਪਹਿਲਾਂ ਵੀ ਕਿਹਾ ਹੈ ਕਿ ਕੁੜੀ ਨੂੰ ਛੱਡ ਕੇ ਆਵਾਂਗਾ, ਫਿਰ ਦੁਬਾਰਾ ਇਹਨਾਂ ਤੇ ਹਮਲਾ ਕਰਾਂਗਾ ਤੇ ਇਹਨੂੰ ਮੈਂ ਮਾਰਾਂਗਾ ਜ਼ਰੂਰ ਮੈਂ।
ਜਿਹੜੇ ਦਫ਼ਤਰ 'ਚ ਕੁੱਟਮਾਰ ਹੋਈ ਹੈ, ਉਹ ਦਫ਼ਤਰ ਕਿਹੜੀ ਜਗ੍ਹਾ ਤੇ ਹੈਗਾ?
ਇਹ ਬਸਤੀ ਬਾਬਾ ਖੇਲ, ਰਾਜਨਗਰ ਤੇ ਕਟਾਰਾ ਮੱਲਾ।
ਨਹੀਂ।